ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ baba sri chand ji ਬਚਪਨ ਅਵਸਥਾ ਦੇ ਵਿੱਚ ਹੀ ਐਸੇ ਐਸੇ ਸਵਾਲਾਂ ਦੇ ਜਵਾਬ ਉਹਨਾਂ ਨੇ ਸੰਗਤ ਨੂੰ ਦਿੱਤੇ ਸੀਗੇ, ਜਿਹਨੂੰ ਸੁਣ ਕੇ ਸੰਗਤਾਂ ਦੀਆਂ ਸਮੱਸਿਆਵਾਂ ਦਾ ਹੱਲ ਹੋ ਗਿਆ। ਜੇ ਆਪ ਜੀ ਵੀ ਇਹ baba sri chand ji ਉਹਨਾਂ ਦੇ ਬਚਨ ਸਰਵਣ ਕਰੋਗੇ, ਬਹੁਤ ਜ਼ਿਆਦਾ ਆਪ ਜੀ ਨੂੰ gyan ਆ ਜਾਵੇਗਾ। ਦੇਖੋ, ਕਿਉਂਕਿ ਹੈਗੇ ਤਾਂ ਗੁਰੂ ਪੁੱਤਰ ਹੀ ਹਨ ਨਾ ਜੀ। ਬ੍ਰਹਮਚਾਰੀਆਂ ਦੀਆਂ ਜਿਹੜੀਆਂ ਗੱਲਾਂ ਸੀਗੀਆਂ ਉਹਨਾਂ ਨੇ ਕਿਸ ਤਰ੍ਹਾਂ ਕੀਤੀਆਂ, ਕਿਵੇਂ ਸੰਗਤਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਤੇ ਤਸੱਲੀ ਵੀ ਕਰਵਾਈ। ਆਓ ਉਹਨਾਂ ਦੀ ਜਨਮ ਸਾਖੀ ਦੇ ਵਿੱਚੋਂ ਆਪਾਂ ਸਰਵਣ ਕਰਦੇ ਹਾਂ ਜੀ। ਗੁਰਮੁਖ ਪਿਆਰਿਓ, baba sri chand ji ਅੱਖਾਂ ਮੀਟ ਕੇ ਬਚਪਨ ਅਵਸਥਾ ਦੇ ਵਿੱਚ ਹੀ ਸਾਧੂਆਂ ਦੇ ਵਾਂਗ ਵਿਚਰਦੇ। ਬਹੁਤ ਸਾਰੀ ਸੰਗਤ ਉਹਨਾਂ ਦੇ ਕੋਲ ਆਉਂਦੀ ਆ। ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਆ। ਇੱਕ ਦਿਨ ਕੀ ਹੋਇਆ, ਇੱਕ ਬ੍ਰਹਮਚਾਰੀ ਆਇਆ, ਉਹਨੇ ਬਾਬਾ ਜੀ ਦੇ ਪਾਸੋਂ ਆ ਕੇ ਪੁੱਛਿਆ, ਬੇਨਤੀ ਕੀਤੀ, ਕਹਿਣ ਲੱਗੇ, ਸਵਾਮੀ ਜੀਓ, ਇਨਸਾਨ ਦੇ ਵਾਸਤੇ ਅਮੋਲਕ ਵਸਤੂ ਕਿਹੜੀ ਆ? ਸਾਨੂੰ ਇਉਂ ਦੱਸੋ ਵੀ ਕਿਹੜੀ ਚੀਜ਼ ਆ ਬੰਦੇ ਲਈ ਜਿਹੜੀ ਸਭ ਤੋਂ ਕੀਮਤੀ ਆ? Baba sri chand ji ਨੇ ਉਹਦਾ ਜਵਾਬ ਬਿਲਕੁਲ ਗੁਰਮਤਿ ਦੇ ਅਨੁਸਾਰ ਹੀ ਦਿੱਤਾ ਸੀਗਾ। ਕਹਿਣ ਲੱਗੇ, ਦੇਖੋ ਜੀ, ਇਨਸਾਨ ਦਾ ਸਭ ਤੋਂ ਜੋ ਕੀਮਤੀ ਵਸਤੂ ਆਪਾਂ ਕਹਿੰਦੇ ਆ ਵੀ ਕੀ ਆ ਉਹਦੇ ਕੋਲ, ਇਨਸਾਨ ਕੋਲ ਦੌਲਤ ਹੋਵੇ, ਜ਼ਮੀਨ ਹੋਵੇ, ਜਾਇਦਾਦ ਹੋਵੇ, ਉਹਨੂੰ ਲੱਗਦਾ ਵੀ ਇਹ ਚੀਜ਼ਾਂ ਕੀਮਤੀ ਨੇ, ਪਰ ਬੰਦੇ ਦਾ ਮਨੁੱਖਾ ਜਨਮ ਹੀ ਕੀਮਤੀ ਆ। ਇਹ baba sri chand ji ਨੇ ਜਵਾਬ ਦਿੱਤਾ ਸੀਗਾ ਵੀ ਦੇਖੋ, 84 ਲੱਖ ਜੂਨੀਆਂ ਭੋਗ ਭੋਗ ਕੇ ਆ ਚੱਕਰ ਵਿੱਚੋਂ ਲੰਘ ਕੇ ਇਹ ਭਾਗਾਂ ਦੇ ਨਾਲ ਮਿਲਦਾ ਵਾ, ਤੇ ਇਹਦੀ ਸਾਨੂੰ ਕਦਰ ਕਰਨੀ ਚਾਹੀਦੀ ਆ। ਇਸ ਕਰਕੇ ਬੜੀ ਕਿਸਮਤ ਨਾਲ ਆ ਮਨੁੱਖਾ ਦੇਹੀ ਪ੍ਰਾਪਤ ਹੁੰਦੀ ਆ, ਇਹਨੂੰ ਅਜਾਈਂ ਨਹੀਂ ਗਵਾਉਣਾ ਚਾਹੀਦਾ। ਪਹਿਲੀ ਇਹ ਗੱਲ ਵੱਡੀ ਉਹਨਾਂ ਨੇ ਕਹੀ ਸੀਗੀ, ਜਵਾਬ ਇਉਂ ਦਿੱਤਾ। ਹੋਰ ਵੀ ਬਹੁਤ ਸਾਰੇ ਸਵਾਲ ਨੇ ਜਿਹੜੇ ਪੁੱਛੇ ਗਏ, ਤੁਸੀਂ ਅਚਰਜ ਹੋਵੋਗੇ ਵੀ baba sri chand ji ਨੂੰ ਕਿੰਨਾ gyan ਸੀਗਾ। ਫਿਰ ਉਹ ਪੁੱਛਣ ਲੱਗੇ, ਸਾਨੂੰ ਇਉਂ ਦੱਸੋ ਵੀ ਜਿਨ੍ਹਾਂ ਦੇ ਘਰ ਵਿੱਚ ਬੱਚੇ ਆ, ਜੀ ਆ, ਘਰ ਦੀ ਪ੍ਰਤਪਾਲਣਾ ਵੀ ਕਰਨੀ ਆ, ਜ਼ਿੰਮੇਵਾਰੀਆਂ ਫਰਜ਼ ਵੀ ਹਨ, ਇਹ ਇਉਂ ਦੱਸੋ ਵੀ ਗ੍ਰਹਿਸਥੀ ਲਈ ਕਿਹੜੀਆਂ ਗੱਲਾਂ ਜ਼ਰੂਰੀ ਆ, ਸਾਨੂੰ ਇਉਂ ਦੱਸੋ ਜੀ। ਤਾਂ ਉਦੋਂ baba sri chand ji ਨੇ ਕੱਲੀ ਕੱਲੀ ਗੱਲ ਦਾ ਜਵਾਬ ਇਉਂ ਦਿੱਤਾ। ਕਹਿੰਦੇ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਬੰਦੇ ਵਿੱਚ ਸਬਰ ਹੋਣਾ ਚਾਹੀਦਾ ਤੇ ਘਰ ਦੇ ਵਿੱਚ ਗੁਜ਼ਾਰੇ ਲਈ ਧਨ ਪਦਾਰਥ ਜਿੰਨਾ ਰੱਬ ਦੇ ਦੇਵੇ, ਸਬਰ ਤੇ ਸ਼ੁਕਰ ਵਿੱਚ ਸਾਨੂੰ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਆ। ਤੇ ਨਾਲ ਹੀ ਇਹ ਵੀ ਆਖਿਆ, ਦੇਹ ਅਰੋਗਤਾ ਬੜੀ ਜ਼ਰੂਰੀ ਆ, ਕਿਉਂਕਿ ਆਪਾਂ ਦੇਖਦੇ ਹਾਂ ਅੱਜ ਆਪਾਂ ਸਾਰੀ ਕਮਾਈ ਕਈ ਵਾਰੀ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਘਰ ਦਾ ਕੋਈ ਮੈਂਬਰ ਬਿਮਾਰ ਹੋ ਜੇ, ਸਾਰੇ ਪੈਸੇ ਉਹਦੇ ਤੇ ਲੱਗ ਜਾਂਦੇ ਆ। ਤਾਂ ਇਸ ਤਰ੍ਹਾਂ ਫਿਰ baba sri chand ji ਨੇ ਕਿਹਾ ਸੀਗਾ ਕਿ ਇਨਸਾਨ ਜਿਹੜਾ ਹੈ ਉਹਦੇ ਘਰ ਦੇ ਵਿੱਚ ਗੁਜ਼ਾਰੇ ਜੋਗਾ ਧਨ ਹੋਣਾ ਜ਼ਰੂਰੀ ਆ, ਅੰਨ ਹੋਣਾ ਜ਼ਰੂਰੀ ਆ, ਸਰੀਰ ਦੀ ਦੇਹ ਅਰੋਗਤਾ ਹੋਣੀ ਬੜੀ ਜ਼ਰੂਰੀ ਆ, ਸਰੀਰ ਦੀ ਸੰਭਾਲ ਬੜੀ ਜ਼ਰੂਰੀ ਆ।
ਕਿਉਂਕਿ ਆਹ ਜਿਹੜੀ ਦੇਹ ਆ ਨਾ, ਬਹੁਤ ਕੰਮ ਦੀ ਚੀਜ਼ ਆ। ਜੇ ਆਹ ਸਾਡੀ ਦੇਹ ਨਾ ਹੋਵੇ ਤੇ ਅਸੀਂ ਗੁਰਮੁਖ ਪਿਆਰਿਓ ਕਰਮ ਵੀ ਨਹੀਂ ਕੋਈ ਕਰ ਸਕਦੇ। ਦੇਵਤੇ ਵੀ ਇਹਨੂੰ ਲੋਚਦੇ ਆ ਵੀ ਸਾਨੂੰ ਮਿਲੇ, ਪਰ ਜਿਨ੍ਹਾਂ ਨੂੰ ਮਿਲੀ ਉਹਨਾਂ ਨੂੰ ਕਦਰ ਕੋਈ ਨਹੀਂ। ਇਸ ਕਰਕੇ ਤੇ baba sri chand ji ਕਹਿੰਦੇ ਵੀ ਘਰ ਵਿੱਚ ਗੁਜ਼ਾਰੇ ਲਈ ਪੈਸਾ ਹੋਣਾ ਬਹੁਤ ਜ਼ਰੂਰੀ ਆ, ਪਦਾਰਥ ਹੋਣੇ ਬੜੇ ਜ਼ਰੂਰੀ ਆ, ਤੇ ਨਾਲ ਦੇਹ ਅਰੋਗਤਾ ਵੀ ਜ਼ਰੂਰੀ ਆ। ਦੇਹ ਅਰੋਗ ਹੋਊ ਤੇ ਬੰਦਾ ਕੰਮ ਤੇ ਜਾਊ ਨਾ। ਇਸ ਤਰ੍ਹਾਂ ਹੋਰ ਵੀ ਉਹਨਾਂ ਨੇ ਬੜੀਆਂ ਕੀਮਤੀ ਗੱਲਾਂ ਦੱਸੀਆਂ। ਕਹਿੰਦੇ ਕਿ ਬੰਦੇ ਨੂੰ ਨਾ ਪੈਸਾ ਕਮਾਉਣ ਦੇ ਨਾਲ ਨਾਲ ਭਲੇ ਬੰਦਿਆਂ ਦੀ ਸੰਗਤ ਵੀ ਕਰਨੀ ਚਾਹੀਦੀ ਹੈ। ਦੇਖੋ, ਉਦੋਂ ਉਹਨਾਂ ਨੇ ਗੱਲ ਕਹੀ ਸੀ ਵੀ ਧਾਰਮਿਕ ਪੁਸਤਕਾਂ ਪੜ੍ਹਨ ਦਾ ਸੁਭਾਅ ਵੀ ਬੰਦੇ ਨੂੰ ਹੋਣਾ ਚਾਹੀਦਾ ਜਾਂ ਸੁਣਨ ਦਾ, ਐਵੇਂ ਬੰਦਾ ਬਚੂਗਾ। ਧਰਮੀ ਕਿਵੇਂ ਬਣੂਗਾ? ਉਹਨੂੰ ਧਾਰਮਿਕ ਖਿਆਲ ਰੋਜ਼ ਸੁਣਨੇ ਚਾਹੀਦੇ ਆ। baba sri chand ji ਨੇ ਆਏ ਹੋਏ ਬ੍ਰਹਮਚਾਰੀਆਂ ਦੇ ਸਵਾਲਾਂ ਦੇ ਜਵਾਬ ਦਿੱਤੇ ਸੀਗੇ ਕਿ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ। ਇਹ ਦਸਵੇਂ ਪਾਤਸ਼ਾਹ ਜੀ ਦਾ ਵੀ ਬਚਨ ਆ, ਪਰ ਆਪਾਂ ਉਹ ਗੱਲਾਂ ਜਿਹੜੀਆਂ ਸਾਰੀਆਂ ਭੁੱਲਦੇ ਜਾ ਰਹੇ ਹਾਂ। ਲੋਕ ਨਾਸਤਿਕ ਵਾਲੇ ਬਣਦੇ ਜਾ ਰਹੇ ਆ। baba sri chand ji ਨੇ ਆਖਿਆ ਆਏ ਹੋਏ ਸਤਸੰਗੀਆਂ ਨੂੰ ਵੀ ਜੇ ਤੁਸੀਂ ਆਪ ਕਿਤਾਬਾਂ ਪੜ੍ਹੋਗੇ, ਧਾਰਮਿਕ ਪੁਸਤਕਾਂ ਦਾ ਪੜ੍ਹਨ ਦਾ ਸੁਭਾਅ ਪਾਓਗੇ, ਬੱਚਿਆਂ ਤੇ ਵੀ ਇਹਦਾ ਪ੍ਰਭਾਵ ਪਊਗਾ ਵੀ ਉਹ ਸੁਧਰੇ ਰਹਿਣਗੇ। ਬੱਚਿਆਂ ਨੇ ਕਿਵੇਂ ਸਿੱਖਣਾ ਹੁੰਦਾ? ਸਾਡੇ ਵੱਲ ਹੀ ਦੇਖ ਕੇ ਸਿੱਖਣਾ ਹੁੰਦਾ। ਇਸ ਤਰ੍ਹਾਂ ਜੇ ਸਾਡੇ ਬੱਚੇ ਜਿਹੜੇ ਆ ਉਹ ਸਾਡੇ ਵੱਲ ਵੇਖਦੇ ਵੀ ਅਸੀਂ ਕੀ ਕਰਦੇ ਹਾਂ, ਤੇ ਅਸੀਂ ਗੁਰੂ ਘਰ ਜਾਵਾਂਗੇ, ਸ਼ਰਧਾ ਰੱਖਾਂਗੇ ਗੁਰੂ ਗ੍ਰੰਥ ਸਾਹਿਬ ਜੀ ਤੇ, ਉਹ ਵੀ ਸ਼ਰਧਾ ਬਣਾ ਲੈਣਗੇ। ਬੱਚੇ ਜਿਹੜੇ ਆ ਮਾਂ ਪਿਓ ਕੋਲ ਰਹਿੰਦੇ ਆ ਬਹੁਤ ਸਮਾਂ, ਬਚਪਨ ਸਾਰਾ ਮਾਂ ਪਿਓ ਕੋਲ ਹੀ ਬੀਤਦਾ ਨਾ, ਵੱਡੇ ਹੋ ਕੇ ਥੋੜ੍ਹੀ ਦੂਰੀ ਬਣਾ ਲੈਂਦੇ ਆ, ਬਾਹਰ ਜਾਣ ਲੱਗ ਜਾਂਦੇ ਆ, ਪਰ ਪਹਿਲਾਂ ਤਾਂ ਅਸੀਂ ਉਹੀ ਉਹਨਾਂ ਦੇ ਗੁਰਦੇਵ ਹੁੰਨੇ ਆ। ਪਹਿਲੇ ਜਿਹੜੇ ਮਾਤਾ ਪਿਤਾ ਹੀ ਬੱਚੇ ਦੇ ਉਸਤਾਦ ਹੁੰਦੇ ਆ ਨਾ। ਇਸ ਕਰਕੇ ਨਾ ਤੁਸੀਂ ਭਾਈ baba sri chand ji ਕਹਿੰਦੇ ਧਾਰਮਿਕ ਕਿਤਾਬਾਂ ਪੜ੍ਹਿਆ ਕਰੋ। ਇਹਦੇ ਨਾਲ ਕੀ ਹੋਊਗਾ? ਬੱਚਿਆਂ ਤੇ ਅਸਰ ਹੋਊਗਾ। ਬੱਚਿਆਂ ਨੂੰ ਫਿਰ ਕੀ ਹੁੰਦਾ ਵੀ ਕਈ ਵਾਰੀ ਅਸੀਂ ਧੱਕੇ ਨਾਲ ਆਪਾਂ ਕਹਿੰਦੇ ਤੂੰ ਪੜ੍ਹਦਾ ਕਿਉਂ ਨਹੀਂ, ਪੜ੍ਹਦਾ ਕਿਉਂ ਨਹੀਂ। ਜੇ ਅਸੀਂ ਆਪ ਉਹਨਾਂ ਨੂੰ ਦੱਸਾਂਗੇ ਕਿਤਾਬਾਂ ਪੜ੍ਹ ਕੇ ਇਉਂ ਲੋਕ ਜਿਹੜੇ ਕਾਮਯਾਬ ਹੋ ਜਾਂਦੇ ਆ, ਅੱਗੇ ਵੱਧ ਜਾਂਦੇ ਆ, ਕਿਤਾਬਾਂ ਦੀਆਂ ਚੰਗੀਆਂ ਗੱਲਾਂ ਕਰਾਂਗੇ, ਆਪੇ ਉਹ ਕਿਤਾਬਾਂ ਪੜ੍ਹਨਗੇ। ਕਈ ਵਾਰੀ ਅਸੀਂ ਧੱਕਾ ਕਰਦੇ ਉਹਨਾਂ ਨਾਲ, ਜ਼ਬਰਦਸਤੀ ਕਰਦੇ ਹਾਂ, ਉਹ ਕਿਤਾਬ ਖੋਲ੍ਹ ਲੈਂਦੇ ਆ, ਪੜ੍ਹਦੇ ਕੋਈ ਨਹੀਂ, ਇੱਧਰ ਉੱਧਰ ਝਾਕੀ ਜਾਂਦੇ ਆ। ਇਸ ਤਰ੍ਹਾਂ ਭਾਈ ਇੱਕ ਕਲਾ ਹੀ ਹੁੰਦੀ ਆ। ਤਾਂ baba sri chand ji ਨੂੰ ਇੰਨਾ gyan ਸੀਗਾ, ਉਹਨਾਂ ਨੇ ਉਹ ਲੋਕਾਂ ਨੂੰ ਜਿਹੜੇ ਸੰਗਤ ਰੂਪ ਵਿੱਚ ਆਏ ਸੀ ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ। ਫਿਰ ਉਹਨਾਂ ਨੇ ਤੀਜੀ ਗੱਲ ਜਦੋਂ ਪੁੱਛੀ ਸੀਗੀ, ਕਹਿੰਦੇ ਜੀ ਆਹ ਪਿਆਰ ਥਵਾਕ ਜਿਹੜਾ ਘਟਦਾ ਜਾ ਰਿਹਾ ਕਲਯੁੱਗ ਦੇ ਵਿੱਚ ਹੈ ਹੀ, ਇਹ ਗੱਲ ਆਪਾਂ ਵੇਖਦੇ ਹਾਂ, ਹੈ ਹੀ ਇਉਂ ਗੱਲ ਇਹ ਵੀ ਲੋਕਾਂ ਨੇ ਆਪਸ ਵਿੱਚ ਫੁੱਟ ਇੰਨੀ ਪੈ ਗਈ ਕਿ ਕੰਧਾਂ ਜਿਹੜੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਆਪਸ ਵਿੱਚ ਪਿਆਰ ਨਹੀਂ ਰਿਹਾ, ਉਹ ਗੱਲਾਂ ਨਹੀਂ ਰਹੀਆਂ, ਉਹ ਬਾਤਾਂ ਨਹੀਂ ਰਹੀਆਂ। ਸਮੇਂ ਦੇ ਹਿਸਾਬ ਨਾਲ ਚੀਜ਼ਾਂ ਦੇ ਮੁੱਲ ਬਦਲ ਜਾਂਦੇ ਆ, ਪਰ ਲੋਕਾਂ ਦਾ ਮਨ ਵੀ ਬਦਲ ਜੂਗਾ, ਇੰਨਾ ਬਦਲ ਜੂਗਾ।
ਅੱਜ ਦੇ ਯੁੱਗ ਵੱਲ ਵੇਖ ਕੇ ਹੈਰਾਨੀ ਨਹੀਂ ਹੁੰਦੀ ਆਪ ਜੀ ਨੂੰ? ਤਾਂ ਉਦੋਂ baba sri chand ji ਕਹਿੰਦੇ, ਨਿੱਕੇ ਵੱਡਿਆਂ ਦਾ ਆਪਸ ਵਿੱਚ ਪਿਆਰ ਜਿਹੜਾ ਵਾ ਉਹ ਤਾਂ ਵਧੂਗਾ ਜੇ ਇੱਕ ਦੂਜੇ ਨੂੰ ਦੇਖ ਕੇ ਆਪਾਂ ਖੁਸ਼ ਹੋਵਾਂਗੇ। ਇੱਕ ਦੂਜੇ ਨੂੰ ਦੇਖ ਕੇ ਖੁਸ਼ ਹੋਵਾਂਗੇ, ਇਹਦੇ ਨਾਲ ਪਿਆਰ ਵੱਧਦਾ ਹੁੰਦਾ। ਜੇ ਇੱਕ ਦੂਜੇ ਨੂੰ ਦੇਖ ਕੇ ਸੜੀ ਜਾਣਾ, ਈਰਖਾ ਰੱਖੀ ਜਾਣੀ ਆ, ਤਾਤ ਪਰਾਈ ਰੱਖੀ ਜਾਣੀ ਆ, ਪਿਆਰ ਕਿਵੇਂ ਵੱਧ ਸਕਦਾ ਜੀ? ਅੱਜ ਕੱਲ੍ਹ ਲੋਕਾਂ ਦਾ ਇਹ ਹਿਸਾਬ ਆ, ਰਿਸ਼ਤੇਦਾਰਾਂ ਨਾਲੋਂ ਆਪਾਂ ਵੱਧ ਸਿਆਣੇ ਬਣਦੇ ਆ, ਉਹਦੇ ਕਰਕੇ ਫਿਰ ਲੜਾਈ ਹੋ ਜਾਂਦੀ ਆ, ਨਫ਼ਰਤ ਪੈਦਾ ਹੋ ਜਾਂਦੀ ਆ। ਤਾਂ baba sri chand ji ਕਹਿੰਦੇ, ਭਾਈ ਨਿੱਕੇ ਵੱਡਿਆਂ ਦਾ ਆਪੋ ਵਿੱਚ ਪਿਆਰ, ਇੱਕ ਦੂਜੇ ਨੂੰ ਦੇਖ ਕੇ ਖੁਸ਼ ਹੋਵੋਗੇ ਫਿਰ ਵਧਣਾ। ਅੱਜ ਕੱਲ੍ਹ ਆਪਾਂ ਕੀ ਕਰਦੇ ਹਾਂ, ਆਪਾਂ ਕਹਿੰਦੇ ਪਿਆਰ ਘਟ ਗਿਆ, ਆਪਾਂ ਕਿਸੇ ਦੀ ਚੜ੍ਹਦੀ ਕਲਾ ਬਰਦਾਸ਼ਤ ਨਹੀਂ ਕਰ ਸਕਦੇ। ਕਿੰਨੇ ਸਿੱਖ ਹੋਣਗੇ ਜਿਹੜੇ ਦੂਜੇ ਸਿੱਖਾਂ ਨੂੰ ਕਾਮਯਾਬ ਹੁੰਦਾ ਦੇਖ ਕੇ ਖੁਸ਼ ਹੁੰਦੇ ਹੋਣਗੇ? ਬਹੁਤ ਥੋੜ੍ਹੇ, ਬਹੁਤ ਥੋੜ੍ਹੇ, 1% ਲੋਕ ਆ। ਇਹ ਸੱਚ ਕਰਕੇ ਜਾਣੋ, ਇਹ ਗੱਲ ਨੂੰ ਐਵੇਂ ਨਾ ਜਾਣਨਾ ਵੀ ਕਿਤੋਂ ਪੜ੍ਹੀਆਂ ਸੁਣੀਆਂ ਗੱਲਾਂ ਕਹਿ ਦਿੱਤੀਆਂ, ਇਹ ਤਜਰਬੇ ਵਿੱਚੋਂ ਗੱਲਾਂ ਹਨ ਜੀ। ਤਾਂ ਇਹ baba sri chand ji ਨੇ ਜਵਾਬ ਦਿੱਤੇ। ਅੱਗੇ ਹੋਰ ਬੜੀਆਂ ਕੀਮਤੀ ਗੱਲਾਂ ਨੇ ਗੁਰਮੁਖ ਪਿਆਰਿਓ। ਇਹ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਆ, janam sakhi ਵਿੱਚੋਂ ਹੀ ਮੈਂ ਆਪ ਜੀ ਨੂੰ ਸਰਵਣ ਕਰਵਾ ਰਿਹਾ। ਤੇ ਇਹ ਜਿਹੜੇ ਸਾਡੇ ਪੁਰਾਤਨ ਇਤਿਹਾਸਕ ਗ੍ਰੰਥ ਹੁੰਦੇ ਆ, ਉਹਨੂੰ ਅਸੀਂ ਹੁਣ ਮੰਨਣੋਂ ਹਟ ਗਏ। ਦੇਖੋ ਕਿੰਨੀਆਂ ਕੀਮਤੀ ਗੱਲਾਂ ਇਹਦੇ ਵਿੱਚ ਲਿਖੀਆਂ ਨੇ ਵੀ ਜੇ ਅਸੀਂ ਇਹਨਾਂ ਨੂੰ ਪੜ੍ਹ ਲਈਏ, ਸਮਝ ਲਈਏ, ਕਮਾ ਲਈਏ, ਵੀ ਕਿਤੇ ਰਹਿ ਜੂਗੀ ਕੋਈ ਗੱਲ? ਨਹੀਂ ਰਹਿਣੀ ਕੋਈ ਗੱਲ ਜਿਹੜੀ ਸਾਨੂੰ ਪਤਾ ਹੀ ਨਾ ਲੱਗੇ। ਹਰ ਗੱਲ ਦਾ ਜਵਾਬ ਆ। ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਸੰਗਤ ਨੂੰ ਇਉਂ ਦੇ ਰਹੇ ਆ। ਫਿਰ ਉਹਨਾਂ ਨੇ ਪੁੱਛਿਆ ਜੀ, ਆ ਜੋ ਘਰ ਵਿੱਚ ਮੀਆਂ ਬੀਵੀ ਹੁੰਦੇ ਆ, ਇਸਤਰੀ ਘਰ ਵਾਲੀ, ਪਤੀ ਪਤਨੀ, ਇਹਨਾਂ ਦੇ ਵਿੱਚ ਵੀ ਨਾ ਕਈ ਵਾਰੀ ਰਿਸ਼ਤੇ 'ਚ ਗਿਰਾਵਟ ਜੀ ਆ ਜਾਂਦੀ ਆ ਜੀ, ਸਾਨੂੰ ਦੱਸੋ ਜੀ ਕਿਉਂ ਆਉਂਦੀ ਹੈ ਤੇ ਇਹਦਾ ਹੱਲ ਕੀ ਆ? Baba sri chand ji ਕਹਿੰਦੇ, ਦੇਖੋ ਜੀ, ਜਿਹੜੀ ਇਸਤਰੀ ਆ ਨਾ, ਬੀਬੀ ਹੁੰਦੀ ਆ, ਉਹਦੀ ਜਿਹੜੀ ਖੁਸ਼ੀ ਹੁੰਦੀ ਆ ਗਹਿਣੇ ਤੇ ਕੱਪੜਿਆਂ ਵਿੱਚ ਜ਼ਿਆਦਾ ਹੁੰਦੀ ਆ ਲੁਕੀ ਹੋਈ। ਉਹ ਤਰ੍ਹਾਂ ਤਰ੍ਹਾਂ ਦੇ ਗਹਿਣੇ ਪਾ ਕੇ, ਵੱਖ-ਵੱਖ ਤਰ੍ਹਾਂ ਦੇ ਕੱਪੜੇ ਪਹਿਨ ਕੇ ਜ਼ਿਆਦਾ ਪ੍ਰਸੰਨ ਹੁੰਦੀ ਆ। ਤੇ ਇਹਨਾਂ ਚੀਜ਼ਾਂ ਨੂੰ ਕੂੜ ਮੰਨਣਾ ਹੈ। ਬੀਬੀ ਨੇ ਇਹਨਾਂ ਚੀਜ਼ਾਂ ਨੂੰ, ਜਿਵੇਂ ਕੂੜ ਸੋਨਾ, ਕੂੜ ਰੁਪਾ, ਇਹ ਸਾਰੀਆਂ ਚੀਜ਼ਾਂ ਕੂੜ ਮੰਨਣੀਆਂ ਨੇ। ਤੇ ਗਹਿਣੇ ਕੱਪੜੇ ਇਹਨਾਂ ਦਾ ਦਿਖਾਵਾ ਨਹੀਂ ਕਰਨਾ। ਤੇ ਮਰਦਾਂ ਨੂੰ ਜਿਹੜੀ ਖੁਸ਼ੀ ਆ ਵੱਧ ਪੈਸਾ ਕਮਾ ਕੇ ਮਿਲਦੀ ਆ, ਵੀ ਜਦੋਂ ਚਾਰ ਪੈਸੇ ਆਪਾਂ ਨੂੰ ਮਿਲ ਜਾਂਦੇ ਆਪਾਂ ਖੁਸ਼ ਹੋ ਜਾਂਦੇ ਆ। ਮਰਦਾਂ ਦਾ ਸੁਭਾਅ ਇੱਥੇ ਟਿਕਿਆ। ਇਵੇਂ ਆ ਰੁਪਈਆ ਪੈਸਾ ਇਹਨਾਂ ਦਾ ਦਿਖਾਵਾ ਜਦੋਂ ਕਰਨਾ ਬੰਦਾ ਬੰਦ ਕਰ ਦੇਵੇਗਾ, ਉਦੋਂ ਆ ਦੋਨਾਂ ਦੇ ਰਿਸ਼ਤੇ ਵਿੱਚ ਪ੍ਰੇਮ ਪੈ ਜਾਏਗਾ। ਤੇ ਦੋਨੋਂ ਇੱਕ ਦੂਜੇ ਨੂੰ ਇਉਂ ਸਮਝਣ ਕਿ ਜਿਸ ਤਰ੍ਹਾਂ ਵੀ ਸਰੀਰ ਦੋ ਆ, ਸਰੀਰ ਦੇਖਣ ਨੂੰ ਦੋ ਆ, ਪਰ ਵਿਚਾਰ ਦੋਵਾਂ ਦੇ ਇੱਕ ਹੋਣੇ ਚਾਹੀਦੇ ਆ, ਫਿਰ ਜਾ ਕੇ ਪਤੀ ਪਤਨੀ ਦਾ ਰਿਸ਼ਤਾ ਚੰਗਾ ਬਣੂਗਾ।
ਇਉਂ ਨਾ ਹੋਵੇ ਕਿ ਮਰਦ ਜਿਹੜਾ ਹੈ ਉਹ ਆਪਣੀ ਇਸਤਰੀ ਨੂੰ ਗਹਿਣੇ ਕੱਪੜੇ ਲਿਆ ਕੇ ਦੇ ਦੇਵੇ, ਕਹਿ ਦੇਵੇ ਹੁਣ ਮੈਂ ਇਹਦੇ ਨਾਲ ਵਿਚਾਰਕ ਸਾਂਝ ਨਹੀਂ ਰੱਖਣੀ, ਬਸ ਮੇਰਾ ਕੰਮ ਇਹਨੂੰ ਕੱਪੜੇ ਲਿਆ ਕੇ ਦੇਣੇ, ਪੈਸੇ ਦੇਣੇ। ਨਹੀਂ ਭਾਈ, ਇੱਦਾਂ ਨਹੀਂ baba sri chand ji ਕਹਿੰਦੇ ਘਰ ਚੱਲਣਾ। ਉਹਦੇ ਕੋਲ ਬੈਠ ਕੇ ਉਹਦੀਆਂ ਵਿਚਾਰਾਂ ਨੂੰ ਸਮਝਣਾ ਪਵੇਗਾ, ਦੁੱਖ ਸੁੱਖ ਸਾਂਝੇ ਕਰਨੇ ਪੈਣਗੇ, ਫਿਰ ਰਿਸ਼ਤਾ ਅੱਗੇ ਚੰਗਾ ਹੋਵੇਗਾ। ਇਹ ਆਪਾਂ ਵੇਖਦੇ ਹਾਂ ਅੱਜ ਕੱਲ੍ਹ ਭੱਜ ਦੌੜ ਕਿੰਨੀ ਆ, ਆਪਾਂ ਇੱਕ ਦੂਜੇ ਨੂੰ ਸਮਾਂ ਨਹੀਂ ਦੇ ਰਹੇ। ਕਿਵੇਂ ਆਪਾਂ ਕਰੀ ਜਾਂਦੇ ਹਾਂ, ਕਿੱਡੀਆਂ ਭੁੱਲਾਂ ਆਪਾਂ, ਕਿੰਨੀ ਆਪਾਂ ਕਹਿ ਸਕਦੇ ਹਾਂ ਕਿ ਰਿਸ਼ਤਿਆਂ ਨੂੰ ਆਪਾਂ ਕਿੰਨਾ ਉਹਦਾ ਕਤਲ ਕੀਤਾ ਰਿਸ਼ਤਿਆਂ ਦਾ, ਕੀ ਕਿੱਡੀਆਂ ਗਲਤੀਆਂ ਅਸੀਂ ਕਰ ਆਏ ਹਾਂ ਜਾਂ ਕਰੀ ਜਾਂਦੇ ਹਾਂ ਜਾਂ ਆਉਣ ਵਾਲੇ ਸਮੇਂ 'ਚ ਕਰਾਂਗੇ ਜੇ ਅਸੀਂ ਗੁਰੂ ਦੇ ਲੜ ਨਹੀਂ ਲੱਗਾਂਗੇ। ਫਿਰ ਉਹ ਆਈ ਹੋਈ ਜਿਹੜੀ ਸੰਗਤ ਸੀ ਉਹਦੇ ਵਿੱਚੋਂ ਕਿਸੇ ਨੇ ਸਵਾਲ ਪੁੱਛਿਆ ਵੀ ਸਾਨੂੰ ਪੁੰਨ ਦਾਨ ਕਿਹੜਾ ਕਰਨਾ ਚਾਹੀਦਾ ਵਾ, ਕੀ ਕਰੀਏ, ਪੁੰਨ ਕਰੀਏ, ਕਿੱਦਾਂ ਦਾ ਪੁੰਨ ਕਰੀਏ। baba sri chand ji ਦਾ ਤੁਸੀਂ ਜਵਾਬ ਸੁਣ ਕੇ ਹੈਰਾਨ ਰਹਿ ਜਾਓਗੇ। ਇੱਥੇ ਅੱਜ ਇਹ ਬਹੁਤ ਵੱਡੀ ਕਮੀ ਆ। ਉਹਨਾਂ ਆਖਿਆ ਸੀ ਜਿਹੜੇ ਸਾਡੇ ਵੱਡੇ ਵਡੇਰੇ ਆ, ਭਾਵ ਸਾਡੇ ਵੱਡੇ ਨੇ ਇਤਿਹਾਸਕ, ਜਿਵੇਂ ਆਪਣੇ ਸਿੰਘ ਹੋਏ ਆ, ਮੰਨੋ ਇਹਨੂੰ ਸਿੱਖ ਹੋਏ ਆ, ਗੁਰਸਿੱਖ ਹੋਏ ਆ, ਯੋਧੇ ਹੋਏ ਆ, ਇਹਨਾਂ ਦਾ ਨਾਮ ਸਤਿਕਾਰ ਨਾਲ ਲਿਆ ਜਾਣਾ ਚਾਹੀਦਾ। ਇਹ ਬਹੁਤ ਵੱਡਾ ਪੁੰਨ ਆ ਜਿਹੜੇ ਸਾਡੇ ਵੱਡੇ ਹੋਏ ਆ। ਵੱਡੇ ਤੋਂ ਭਾਵ ਜਿਨ੍ਹਾਂ ਨੇ ਸਾਨੂੰ ਸਿਖਾਇਆ, ਚੰਗੀ ਮੱਤ ਦਿੱਤੀ ਆ, ਸਾਡੇ ਬਜ਼ੁਰਗ ਆ, ਉਹਨਾਂ ਦਾ ਨਾਮ ਜਦੋਂ ਲੈਣਾ, ਜੀ ਕਹਿ ਕੇ ਸਤਿਕਾਰ ਨਾਲ ਲੈਣਾ, ਇਹ ਇੱਕ ਬਹੁਤ ਵੱਡਾ ਪੁੰਨ ਆ। ਆਪਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਵੀ ਪੁੰਨ ਹੁੰਦਾ। ਦੇਖੋ ਅਸੀਂ ਕਈ ਵਾਰੀ ਕਿਸ ਤਰ੍ਹਾਂ ਨਾਂ ਲੈ ਦਿੰਦੇ ਹਾਂ ਬਜ਼ੁਰਗਾਂ ਦਾ, ਨਹੀਂ ਜੀ, ਸਤਿਕਾਰ ਦੇ ਨਾਲ ਲੈਣਾ ਚਾਹੀਦਾ। ਇਹ ਗੱਲ baba sri chand ji ਨੇ ਆਖੀ ਆ। ਫੇਰ baba sri chand ji ਕਹਿੰਦੇ ਸਾਨੂੰ ਆਪਣੇ ਵੱਡਿਆਂ ਦੀਆਂ ਯਾਦਾਂ ਵੀ ਮਨਾਉਣੀਆਂ ਚਾਹੀਦੀਆਂ। ਯਾਦਾਂ ਮਨਾਉਣ ਦੇ ਨਾਲ ਕੀ ਹੁੰਦਾ, ਜਿਵੇਂ ਗੁਰਸਿੱਖਾਂ ਦੇ ਆਪਾਂ ਦਿਨ ਮਨਾਉਂਦੇ ਹਾਂ, ਜਨਮ ਦਿਹਾੜੇ ਮਨਾਉਂਦੇ ਹਾਂ, ਮਨਾਉਣੇ ਚਾਹੀਦੇ ਆ। ਗੁਰੂਆਂ ਦੇ ਗੁਰਪੁਰਬ ਮਨਾਉਂਦੇ ਹਾਂ, ਸਾਨੂੰ ਵੱਡਿਆਂ ਦੇ ਦਿਨ ਮਨਾਉਣੇ ਚਾਹੀਦੇ ਆ। ਉਹਦੇ ਨਾਲ ਕੀ ਹੁੰਦਾ, ਸਾਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਤਿਹਾਸ ਪਤਾ ਲੱਗਦਾ, ਜਾਣਕਾਰੀ 'ਚ ਵਾਧਾ ਹੁੰਦਾ, gyan 'ਚ ਵਾਧਾ ਹੁੰਦਾ। ਤਾਂ ਸਾਨੂੰ ਇਹ ਦਿਨ ਜਿਹੜੇ ਆ ਮਨਾਉਣੇ ਚਾਹੀਦੇ ਆ। ਹਉ ਕੁਰਬਾਣੀ ਤਿੰਨਾਂ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰਨ ਦੇ। ਭਾਈ ਗੁਰਦਾਸ ਜੀ ਵੀ ਇਹ ਬਚਨ ਕਰਦੇ ਆ ਵੀ ਸਾਨੂੰ ਆਪਣੇ ਵੱਡਿਆਂ ਦੀ ਜਿਹੜੀ ਯਾਦ ਆ ਉਹ ਮਨਾਉਣੀ ਚਾਹੀਦੀ ਆ, ਇਹਦੇ ਵਿੱਚ ਹੀ ਸਾਡਾ ਭਲਾ ਵਾ। ਜਦੋਂ ਇਹ ਗੱਲ baba sri chand ji ਨੇ ਕਹਿ ਦਿੱਤੀ, ਸਾਰਿਆਂ ਨੇ ਉਹਨਾਂ ਨੂੰ ਸੀਸ ਝੁਕਾਇਆ ਤੇ ਅਗਲਾ ਸਵਾਲ ਪੁੱਛਿਆ ਵੀ ਰਾਤ ਨੂੰ ਜਦੋਂ ਦਿਨੇ ਥੱਕ ਜਾਂਦੇ ਆ ਕੰਮ ਕਰਕੇ, ਰਾਤ ਨੂੰ ਸਾਨੂੰ ਕੀ ਕਰਨਾ ਚਾਹੀਦਾ? baba sri chand ji ਕਹਿੰਦੇ ਦੇਖੋ ਜੀ, ਦਿਨ ਜਿਹੜਾ ਹੈ ਉਹ ਇਨਸਾਨ ਕੰਮ ਧੰਦੇ ਕਰਕੇ ਗੁਜ਼ਾਰ ਦਿੰਦਾ, ਰਾਤ ਸੌਂ ਕੇ ਗੁਜ਼ਾਰ ਦਿੰਦਾ। ਇਹ ਘਰੋਗੀ ਧੰਦਿਆਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਥੋੜ੍ਹਾ ਜਿਹਾ ਮਨ ਇਕਾਗਰ ਕਰ ਲਓ, ਕਿਉਂਕਿ ਜਿਹੜੇ ਆਪਾਂ ਵੇਖਦੇ ਹਾਂ ਵੀ ਜੌਬ 'ਤੇ ਜਾਂਦੇ, ਅੱਜ ਵੀ ਕੰਮ ਧੰਦਿਆਂ 'ਤੇ ਜਾਂਦੇ, ਉਹਨਾਂ ਕੋਲ ਸਮਾਂ ਕਿੱਥੇ ਆ, ਨਹੀਂ ਹੈਗਾ। ਤਾਂ ਉਹ ਕਹਿੰਦੇ ਕੰਮ 'ਤੇ ਜਾਣ ਤੋਂ ਪਹਿਲਾਂ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਕਰਤਾਰ ਦੇ ਸਿਮਰਨ ਦੇ ਵਿੱਚ ਜੁੜ ਜਾਓ ਥੋੜ੍ਹਾ ਜਿਹਾ ਸਮਾਂ। ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਕਬੀਰ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਭਗਤ ਕਬੀਰ ਜੀ ਵੀ ਕਹਿੰਦੇ ਆ ਵੀ ਜੇ ਤੂੰ ਇੱਕ ਘੜੀ ਨਾਮ ਨਹੀਂ ਜਪ ਸਕਦਾ, ਅੱਧੀ ਘੜੀ ਜਪ ਲਾ, ਅੱਧੀ ਨਹੀਂ ਜਪ ਸਕਦਾ ਉਦੋਂ ਅੱਧੀ ਤੇ ਆ ਜਾ। ਇਸ ਤਰ੍ਹਾਂ ਫਿਰ ਕੀ ਹੋਵੇਗਾ ਵੀ ਕਰਤਾਰ ਦੇ ਸਿਮਰਨ ਦਾ ਚਾਅ ਪੈਦਾ ਹੋ ਜਾਏਗਾ ਤੇਰੇ ਅੰਦਰ। ਥੋੜ੍ਹਾ ਥੋੜ੍ਹਾ ਕਰ, ਇਹ ਥੋੜ੍ਹੀ ਵੀ ਆਪਾਂ ਪਹਿਲਾਂ ਹੀ ਇੱਕ ਘੰਟਾ ਸਿਮਰਨ ਤੋਂ ਸ਼ੁਰੂ ਕਰਾਂਗੇ, ਪਹਿਲਾਂ ਤਾਂ ਇੱਕ ਮਿੰਟ ਤੋਂ ਸ਼ੁਰੂ ਹੋਣਾ। ਇਹੀ ਗੱਲ baba sri chand ji ਨੇ ਸਮਝਾਈ ਸੀਗੀ ਵੀ ਭਾਈ ਇਉਂ ਨਾਮ ਜਪੀਦਾ ਹੁੰਦਾ ਵਾ। ਜਦੋਂ ਬਾਬਾ ਜੀ ਨੇ ਇਸ ਤਰ੍ਹਾਂ ਕਹਿ ਦਿੱਤਾ ਨਾ, ਸਾਰਿਆਂ ਦੀਆਂ ਨੀਵੀਆਂ ਪੈ ਗਈਆਂ, ਕਿਉਂਕਿ ਬਾਬਾ ਜੀ ਨੇ ਪੁੱਛਿਆ ਸੀਗਾ ਵੀ ਕਿੰਨਾ ਕੁ ਸਿਮਰਨ ਕਰਦੇ ਹੋ, ਨਾਮ ਕਿੰਨਾ ਜਪਦੇ ਹੋ ਪਰਮੇਸ਼ਰ ਦਾ। ਉਹ ਭਾਈ ਕੰਮ ਧੰਦੇ ਵਿੱਚ ਚੇਤਾ ਹੀ ਨਹੀਂ ਆਉਂਦਾ, ਮਾਇਆ ਚੇਤੇ ਆਈ ਜਾਂਦੀ ਆ, ਹੋਰ ਚੀਜ਼ਾਂ ਚੇਤੇ ਆਈ ਜਾਂਦੀਆਂ, ਧੀਆਂ ਪੁੱਤਰ ਚੇਤੇ ਆਈ ਜਾਂਦੇ ਆ, ਸਭ ਚੇਤੇ ਹੋਈ ਜਾਂਦਾ, ਪਰ ਇੱਕ ਨਾਮ ਦਾ ਚੇਤਾ ਨਹੀਂ ਬੰਦੇ ਨੂੰ ਆਉਂਦਾ। ਇਹੀ ਬਾਬਾ ਜੀ ਨੇ ਆਖਿਆ sri chand ji ਨੇ ਵੀ ਤੁਸੀਂ ਭਾਈ ਕੰਮ ਤੇ ਜਾਣ ਤੋਂ ਪਹਿਲਾਂ ਨਾ, ਧੰਦੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਰਾਤ ਨੂੰ ਸੌਣ ਤੋਂ ਪਹਿਲਾਂ ਤੇ ਥੋੜ੍ਹਾ ਜਿਹਾ ਇਕਾਗਰ ਨਾ ਮਨ ਕਰੋ, ਥੋੜ੍ਹਾ ਥੋੜ੍ਹਾ ਕਰੋਗੇ ਇੱਕ ਦਿਨ ਪੂਰਾ ਹੋ ਜਾਏਗਾ। ਤੁਸੀਂ ਚੱਲੋ ਤਾਂ ਸਹੀ, ਪਹੁੰਚ ਜਾਵੋਗੇ ਇੱਕ ਦਿਨ। ਤਾਂ ਅੱਗੇ ਫਿਰ ਉਹ ਜਿਹੜੇ ਸਵਾਲੀਏ ਸੀਗੇ, ਸਵਾਲੀਆਂ ਦਾ ਕੰਮ ਹੁੰਦਾ ਸਵਾਲ ਕਰਨਾ, ਉਹਨਾਂ ਨੇ ਹੋਰ ਸਵਾਲ ਕੀਤੇ ਆ। ਕਹਿਣ ਲੱਗੇ ਜੀ ਅਸੀਂ ਆਪ ਜੀ ਨੂੰ ਹੋਰ ਕੁਝ ਪੁੱਛਣਾ ਚਾਹੁੰਦੇ ਹਾਂ। baba sri chand ji ਦਾ ਸਰੂਪ ਬੜਾ ਸੋਹਣਾ, ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਬੈਰਾਗ ਦੀ ਮੂਰਤੀ ਹਨ। ਤੇ ਉਹਨਾਂ ਤੋਂ ਫਿਰ ਹੋਰ ਸਵਾਲ ਪੁੱਛੇ ਆ ਵੀ ਸਾਡੇ ਜਿਹੜੇ ਬੱਚੇ ਆ, ਸਾਨੂੰ ਇਉਂ ਡਰ ਲੱਗਦਾ ਵੀ ਸਾਡੀ ਕੀਤੀ ਹੋਈ ਕਮਾਈ ਉਜਾੜ ਹੀ ਨਾ ਦੇਣ, ਕਿਉਂਕਿ ਕਈ ਅਮੀਰ ਜ਼ਾਦੇ ਹੁੰਦੇ, ਉਹਨਾਂ ਨੂੰ ਫਿਕਰ ਹੁੰਦਾ ਵੀ ਸਾਡੀ ਔਲਾਦ ਚੰਗੀ ਨਿਕਲੇ, ਇਉਂ ਨਾ ਹੋਵੇ ਸਭ ਕੁਝ ਜੋੜਿਆ ਇੰਨੀਆਂ ਪੀੜ੍ਹੀਆਂ ਦਾ ਤਬਾਹ ਕਰ ਦੇਣ। ਫਿਰ ਬਾਬਾ ਜੀ ਨੂੰ ਪੁੱਛਦੇ ਆ ਵੀ ਕੀ ਕਰੀਏ, ਆਪ ਜੀ ਹੀ ਕਿਰਪਾ ਕਰਕੇ ਸਾਨੂੰ ਇਹਦਾ ਇਲਾਜ ਦੱਸ ਦਿਓ। ਫਿਰ ਬਾਬਾ ਜੀ sri chand ji ਕਹਿਣ ਲੱਗੇ, ਦੇਖੋ ਜੀ, ਆਹ ਜਿਹੜੀ ਔਲਾਦ ਆ ਨਾ, ਇਹ ਰੱਬ ਵੱਲੋਂ ਮਿਲੀ ਹੋਈ ਦਾਤ ਹੁੰਦੀ ਹੈ, ਚਾਹੇ ਪੁੱਤਰ ਹੋਵੇ ਤੇ ਚਾਹੇ ਧੀ ਹੋਵੇ। ਸੰਤਾਨ ਦੀਆਂ ਰੁਚੀਆਂ ਨੂੰ ਚੰਗੇ ਕੰਮਾਂ ਤੇ ਚੰਗੇ ਕੰਮਾਂ ਵੱਲ, ਖਿਆਲਾਂ ਵੱਲ ਲਾਈ ਰੱਖਣਾ ਇਹ ਮਾਤਾ ਪਿਤਾ ਦਾ ਹੀ ਫਰਜ਼ ਹੁੰਦਾ। ਜਦੋਂ ਬੱਚੇ ਸਿਆਣੇ ਹੋ ਜਾਂਦੇ ਆ, ਹੌਲੀ ਹੌਲੀ ਬੋਲਣ ਲੱਗਦੇ ਆ, ਉਹ ਬੋਲਦੇ ਕਿੱਥੋਂ ਆ, ਕੀ ਸਿੱਖਦੇ ਆ? ਜੋ ਆਪਾਂ ਬੋਲਦੇ ਆ। ਤਾਂ ਆਪਣੀ ਬੋਲੀ 'ਚ, ਆਪਣੀ ਬਾਣੀ 'ਚ ਸੁਧਾਰ ਕਰੋ।
Baba Sri Chand ji ਕਹਿੰਦੇ ਜੇ ਤੁਹਾਡੀ ਬੋਲੀ ਚੰਗੀ ਹੋਊਗੀ, ਤੁਹਾਡੇ ਬੱਚੇ ਵੀ ਚੰਗਾ ਹੀ ਬੋਲਣਗੇ। ਜਿਵੇਂ ਆਪਾਂ ਬੱਚਿਆਂ ਨੂੰ ਤੂੰ ਕਹਿ ਕੇ ਬੁਲਾਈਏ ਤੇ ਤੂੰ ਹੀ ਕਹਿੰਦੇ ਆ, ਤੇ ਘਰ ਵਿੱਚ ਕੋਈ ਗਾਲਾਂ ਕੱਢਦਾ ਤੇ ਗਾਲਾਂ ਕੱਢਣੀਆਂ ਸਿੱਖ ਜਾਂਦੇ ਆ। ਇਸ ਤਰ੍ਹਾਂ ਜੇ ਕੋਈ ਜਪਜੀ ਸਾਹਿਬ ਦਾ ਪਾਠ ਕਰਦਾ, ਉਹਨੂੰ ਦੇਖ ਕੇ ਪਾਠ ਕਰਨਾ ਸਿੱਖ ਜਾਂਦੇ ਆ। ਇਹ ਤਾਂ ਜੀ ਆਟੇ ਦੇ ਦੀਵੇ ਹੁੰਦੇ ਆ, ਜਿੱਧਰ ਨੂੰ ਮੋੜ ਦਿਓ ਉੱਧਰ ਨੂੰ ਮੁੜ ਜਾਂਦੇ ਆ। ਇਹ ਤਾਂ ਆਪਾਂ ਵੇਖਣਾ ਵੀ ਆਪਾਂ ਇਹਨਾਂ ਨੂੰ ਕੀ ਸਿਖਾਉਣਾ। ਤਾਂ ਸੰਤਾਨ ਦੀ ਜਿਹੜੀ ਰੁਚੀ ਆ, ਉਹਨੂੰ ਚੰਗੇ ਪਾਸੇ ਲਾਉਣਾ ਮਾਤਾ ਪਿਤਾ ਦਾ ਫਰਜ਼ ਆ। ਬੱਚੇ ਨੂੰ ਕੀ ਬੋਲਣਾ ਸਿਖਾਉਣਾ ਇਹ ਵੀ ਮਾਤਾ ਪਿਤਾ ਨੂੰ ਪਤਾ। ਮੁੱਕਦੀ ਗੱਲ ਕੀ, ਬਾਬਾ ਜੀ ਨੇ ਆਖਿਆ ਸੀ ਵੀ ਆਪਣਾ ਸੁਭਾਅ ਇੰਨਾ ਨੇਕ ਬਣਾ ਲਓ, ਇੰਨਾ ਨੇਕ ਬਣਾ ਲਓ ਕਿ ਤੁਹਾਡਾ ਅਸਰ ਮੱਲੋ ਮੱਲੀ ਤੁਹਾਡੇ ਬੱਚਿਆਂ ਤੇ ਪੈ ਜਾਵੇਗਾ। ਇਤਨਾ ਚੰਗਾ ਆਪਣੇ ਆਪ ਨੂੰ ਬਣਾਉਣਾ ਹੈ। ਜਦੋਂ ਇਹ ਗੱਲ Baba Sri Chand ji ਨੇ ਕਹੀ ਵੀ ਤੁਸੀਂ ਉਹ ਬਣਨਾ ਜਿਹਨੂੰ ਦੇਖ ਕੇ ਸਾਰੇ ਕਹਿਣ ਅਜਿਹਾ ਨੇਕ ਪੁਰਸ਼ ਪਹਿਲਾਂ ਨਹੀਂ ਸੀ ਦੇਖਿਆ। ਕਿਸੇ ਨੂੰ ਵੀ ਮਾੜਾ ਸ਼ਬਦ ਨਹੀਂ ਆਖਣਾ, ਚੰਗੇ ਸੁਭਾਅ ਦੇ ਮਾਲਕ ਬਣਨਾ ਹੈ। ਬ੍ਰਹਮਚਾਰ ਜਿਹੜੇ ਸੀਗੇ ਉੱਥੇ ਆਏ ਹੋਏ, ਮੁਨੀ ਜਨ ਆਏ ਸੀਗੇ, ਫਿਰ ਕਹਿੰਦੇ ਜੀ ਵਿੱਦਿਆ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ, ਸ਼ਾਸਤਰ ਵਿੱਦਿਆ ਹੁੰਦੀ ਆ, ਸ਼ਾਸਤਰ ਵਿੱਦਿਆ ਹੁੰਦੀ ਆ, ਇਹ ਜੋਤਿਸ਼ ਹੁੰਦੀ ਆ, ਇਹ ਰਾਜਨੀਤਿਕ ਹੁੰਦੀ ਆ, ਧਾਰਮਿਕ ਵਿੱਦਿਆ ਹੁੰਦੀ ਆ, ਚਿਕਿਤਸਾ ਹੁੰਦੀ ਆ, ਕਿਹੜੀ ਵਿੱਦਿਆ ਸਾਨੂੰ ਪੜ੍ਹਨੀ ਚਾਹੀਦੀ ਆ? ਜਿਵੇਂ ਆਪਾਂ ਕਹਿ ਲਈਏ ਵੀ ਡਾਕਟਰ ਬਣਨਾ ਚਾਹੀਦਾ, ਜੋਤਿਸ਼ ਜਿਹੜੀ ਆ ਇਹ ਸਿੱਖਣੀ ਚਾਹੀਦੀ ਆ, ਪਿੰਗਲ ਇਹ ਸਿੱਖਣੀ ਚਾਹੀਦੀ ਆ, ਹਥਿਆਰ ਫੜ ਕੇ ਚਲਾਉਣੇ ਸਿੱਖਣੇ ਚਾਹੀਦੇ ਆ। ਇਹ ਦੱਸੋ ਜੀ ਕਿ ਵੈਦਗਿਰੀ ਕਰਨੀ ਚਾਹੀਦੀ ਆ। ਫੇਰ Baba Sri Chand ji ਕਹਿੰਦੇ ਦੇਖੋ ਜੀ, ਕੰਮ ਜਿਹੜਾ ਮਰਜ਼ੀ ਹੋਵੇ ਪਰ ਉਹਦੇ ਵਿੱਚ ਲੋਕਾਂ ਦੀ ਸੇਵਾ ਹੋਣੀ ਚਾਹੀਦੀ ਹੈ। ਜਵਾਬ ਦੇਖੋ ਤੁਸੀਂ ਕਿੰਨਾ ਸੋਹਣਾ ਦਿੱਤਾ। ਤੁਸੀਂ ਆਪ ਦੇਖੋ, ਉਮਰ ਹਜੇ ਉਹਨਾਂ ਦੀ ਬਹੁਤ ਛੋਟੀ ਆ Baba Sri Chand ji ਦੀ। ਜਦੋਂ ਦੀ ਇਹ ਮੈਂ ਸਾਖੀ ਕਹਿ ਰਿਹਾ ਨਾ, ਹਜੇ ਉਹਨਾਂ ਤੇ ਪੂਰੀ ਜਵਾਨੀ ਵੀ ਨਹੀਂ ਆਈ ਹੈਗੀ। ਇਹ ਬਹੁਤ ਪਹਿਲਾਂ ਦੀਆਂ ਗੱਲਾਂ ਨੇ। ਬਾਬਾ ਜੀ ਕਹਿੰਦੇ ਲੋਕ ਸੇਵਾ ਵਾਸਤੇ, ਆਪਣੀ ਕਿਰਤ ਵਾਸਤੇ, ਆਪਣੇ ਪਰਿਵਾਰ ਨੂੰ ਚਲਾਉਣ ਲਈ ਜਿਹੜੀ ਵੀ ਵਿੱਦਿਆ ਪੜ੍ਹੀ ਜਾਵੇ ਚੰਗੀ ਹੋਈ ਚੰਗੀ ਹੁੰਦੀ ਹੈ। ਕੋਈ ਵਿੱਦਿਆ ਵੀ ਪੜ੍ਹ ਲਓ, ਸਾਰੀਆਂ ਹੀ ਚੰਗੀਆਂ। ਤੇ ਨਾਲੇ ਜਿਹੜੀ ਵਿੱਦਿਆ ਵੱਲ ਮਨ ਦਾ ਝੁਕਾਅ ਬਹੁਤਾ ਹੋਵੇ ਨਾ, ਸਭ ਤੋਂ ਪਹਿਲਾਂ ਉਹਨੂੰ ਪੜ੍ਹਨਾ ਚਾਹੀਦਾ। ਮੰਨ ਲਓ ਕਿਸੇ ਬੱਚੇ ਦੀ ਰੁਚੀ ਧਾਰਮਿਕ ਸਿੱਖਿਆ ਵੱਲ ਆ, ਉਹਨੂੰ ਉੱਧਰ ਲਾਉਣਾ ਚਾਹੀਦਾ। ਇਹ ਨਾ ਹੋਵੇ ਉਹਨੂੰ ਆਪਾਂ ਡਾਕਟਰ ਬਣਾਉਣ ਤੋਰ ਦਈਏ। ਨਹੀਂ ਭਾਈ, ਅੱਜ ਕੱਲ੍ਹ ਬੱਚਾ ਜਨਮ ਲੈਂਦਾ, ਆਪਾਂ ਪਹਿਲਾਂ ਹੀ ਕਹਿਣ ਲੱਗ ਜਾਂਦੇ ਮੈਂ ਇਹਨੂੰ ਇਉਂ ਬਣਾਉਣਾ, ਮੈਂ ਇਹਨੂੰ ਡਾਕਟਰ ਬਣਾਊਂਗਾ। ਮਾਂ ਪਿਓ ਦਾ ਜਿਹੜਾ ਸੁਪਨਾ ਨਹੀਂ ਪੂਰਾ ਹੋਇਆ ਹੁੰਦਾ, ਆਪ ਡਾਕਟਰ ਬਣਨਾ ਚਾਹੁੰਦੇ ਹੁੰਦੇ ਆ, ਪਹਿਲਾਂ ਹੀ ਕਹਿ ਦਿੰਦੇ ਵੀ ਜੰਮਣ ਤੇ ਹੀ, ਉਹਦੇ ਜਨਮ ਹੋਣ ਤੇ ਵੀ ਅਸੀਂ ਇਹਨੂੰ ਡਾਕਟਰ ਬਣਾਉਣਾ। ਨਹੀਂ ਭਾਈ, ਇੱਦਾਂ ਨਹੀਂ, ਬੱਚੇ ਦੀ ਰੁਚੀ ਦੇਖਣੀ ਚਾਹੀਦੀ ਵੀ ਰੁਚੀ ਕਿੱਧਰ ਆ। ਇਹ Baba Sri Chand ji ਦੀਆਂ ਬਹੁਤ ਸਿਆਣੀਆਂ ਗੱਲਾਂ ਇਹ। ਜੇ ਤੁਸੀਂ ਇੱਕ ਵਾਰੀ ਇਹ ਸੁਣ ਲਈਆਂ, ਵੀ ਤੁਸੀਂ ਬਹੁਤ ਆਪਦੇ ਨਿਆਣਿਆਂ ਨੂੰ ਸਮਝੋਗੇ ਵੀ ਹਾਂ ਬੱਚਾ ਇੱਦਾਂ ਸਾਡਾ, ਜਿਸ ਵੱਲ ਰੁਚੀ ਹੋਵੇ, ਮਨ ਦਾ ਝੁਕਾਅ ਹੋਵੇ ਜਿਹੜੀ ਵਿੱਦਿਆ ਵੱਲ, ਉਹਨੂੰ ਸਭ ਤੋਂ ਵਧੀਕ ਸਭ ਤੋਂ ਪਹਿਲੇ ਪੜ੍ਹਨਾ ਚਾਹੀਦਾ, ਵੱਧ ਸਫਲਤਾ ਮਿਲਦੀ ਆ। ਇਸ ਕਰਕੇ baba sri chand ji ਕਹਿੰਦੇ ਬੱਚੇ ਦੀ ਰੁਚੀ ਪਛਾਣੋ ਵੀ ਉਹ ਜੋਤਿਸ਼ ਪੜ੍ਹਨੀ ਚਾਹੁੰਦਾ, ਗਣਿਤ ਪੜ੍ਹਨਾ ਚਾਹੁੰਦਾ, ਇਹ ਜਾਂ ਹੋਰ ਕੋਈ ਕਲਾ ਜਿਵੇਂ ਆਪਾਂ ਕਹਿੰਦੇ ਹੁਨਰ ਸਿੱਖਣਾ ਚਾਹੁੰਦਾ, ਧਾਰਮਿਕ ਵਿੱਦਿਆ ਪੜ੍ਹਨੀ ਚਾਹੁੰਦਾ, ਗੱਤਕਾ ਸਿੱਖਣਾ ਚਾਹੁੰਦਾ, ਕੀ ਕਰਨਾ ਚਾਹੁੰਦਾ ਉਹ, ਪਹਿਲਾਂ ਉਹਦੀ ਰੁਚੀ ਸਮਝੋ, ਫਿਰ ਉਹਨੂੰ ਉੱਧਰ ਲਾ ਦਿਓ। ਤੇ ਨਾਲ ਇਹਦੇ ਇੱਕ ਗੱਲ ਇਹ ਵੀ ਹੈ, ਕਈ ਵਾਰੀ ਬੱਚੇ ਦੀ ਰੁਚੀ ਜਿਵੇਂ ਆਪਾਂ ਕਹਿੰਦੇ ਹਾਂ ਹੋਰ ਪਾਸੇ ਗਲਤ ਪਾਸੇ ਵੀ ਹੋ ਜਾਂਦੀ, ਉਹਨੂੰ ਉੱਧਰਲੇ ਪਾਸੇ ਨਹੀਂ ਲਾ ਦੇਣਾ ਭਈ ਹਾਂ ਜਿਵੇਂ ਬੱਚਾ ਤਾਂ ਕਹਿ ਦੇਗਾ ਮੈਂ ਨਸ਼ਾ ਕਰਨਾ, ਆਪਾਂ ਉਹ ਮੇਰੀ ਰੁਚੀ ਉੱਧਰ ਆ, ਉੱਧਰ ਥੋੜ੍ਹੀ ਉਹਨੂੰ ਤੋਰ ਦਾਂਗੇ ਆਪਾਂ। ਚੰਗੇ ਪਾਸੇ ਜਿਹੜੀ ਰੁਚੀ ਹੋਵੇ ਉਹਦੇ ਵਿੱਚੋਂ ਚੋਣ ਕਰੀਦੀ ਹੁੰਦੀ ਹੈ ਇਸ ਤਰ੍ਹਾਂ। ਤਾਂ ਫਿਰ ਉਹ ਕਹਿਣ ਲੱਗੇ ਜੀ ਬਾਬਾ ਜੀ sri chand ji, ਤੁਸੀਂ ਤਾਂ ਜੀ ਵਾਕਈ ਹੀ ਗੁਰੂ ਨਾਨਕ ਸਾਹਿਬ ਜੀ ਵਾਂਗ ਹੀ ਸਾਡੇ ਜਿਹੜੇ ਦਿਮਾਗ ਦੇ ਦਰਵਾਜ਼ੇ ਖੋਲ੍ਹ ਦਿੱਤੇ ਆ, ਖਿੜਕੀਆਂ ਖੋਲ੍ਹ ਦਿੱਤੀਆਂ, ਹੋਰ ਸਵਾਲ ਵੀ ਸਾਡੇ ਹੈਗੇ ਆ, ਕਿਰਪਾ ਕਰਕੇ ਉਹਨਾਂ ਦੇ ਵੀ ਜਵਾਬ ਦੇ ਦਿਓ ਜੀ। baba sri chand ji ਨੇ ਅੱਖਾਂ ਮੀਟ ਲਈਆਂ, ਕਹਿਣ ਲੱਗੇ ਪਰਮੇਸ਼ਰ ਦੇ ਨਾਮ ਤੋਂ ਵੱਡਾ ਇਹ ਸਵਾਲ ਦਾ ਜਵਾਬ ਤਾਂ ਸਾਨੂੰ ਅੰਦਰੋਂ ਹੀ ਆਉਣਾ ਨਾ ਬੰਦੇ ਨੂੰ, ਜਦੋਂ ਨਾਮ ਜਪਾਂਗੇ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ। ਵੀ ਸਵਾਲ ਤਾਂ ਮੁੱਕਣੇ ਹੀ ਨਹੀਂ ਹੈਗੇ, ਤੁਸੀਂ ਸਵਾਲ ਕਰੀ ਜਾਓ ਮੈਂ ਜਵਾਬ ਦੇਈ ਜਾਂਦਾ, ਪਰ ਅਸਲ ਜਵਾਬ ਤਾਂ ਤੁਹਾਡੇ ਅੰਦਰ ਹੀ ਪਏ ਆ, ਤੁਹਾਨੂੰ ਅੰਦਰੋਂ ਹੀ ਜਵਾਬ ਮਿਲਣਾ ਵੀ ਅਸਲ ਜਿਹੜਾ ਵੱਡਾ ਸਵਾਲ ਆ ਵੀ ਆਏ ਕੀ ਕਰਨਾ ਦੁਨੀਆ ਤੇ, ਕਿਉਂ ਆਏ ਆ, ਜਨਮ ਕਿਉਂ ਹੋਇਆ, ਕਿੱਥੋਂ ਆਉਂਦੇ ਆ, ਕਿੱਥੇ ਚਲੇ ਜਾਂਦੇ, ਕਿੱਥੇ ਸਮਾ ਜਾਂਦੇ ਆ, ਕਿੱਡੇ ਕਿੱਡੇ ਸਵਾਲ ਪਏ ਆ ਜਿਹੜੇ ਹੱਲ ਕਰਨੇ ਬਾਕੀ ਆ, ਤਾਂ ਤੁਹਾਡੇ ਅੰਦਰੋਂ ਹੀ ਤੁਹਾਨੂੰ ਜਵਾਬ ਮਿਲਣਗੇ। ਥੋੜ੍ਹਾ ਨਾਮ ਦੇ ਵੱਲ ਆਓ। ਆਪਾਂ ਦੂਜੇ ਦੇ ਸਵਾਲਾਂ ਦੇ ਜਵਾਬ ਦੇ ਸਕਦੇ ਹਾਂ, ਪਰ ਆਪਣੇ ਆਪ ਨੂੰ ਸਮਝਣਾ ਚਾਹੀਦਾ, ਆਪਣੇ ਆਪ ਨੂੰ ਪੜ੍ਹਨਾ ਚਾਹੀਦਾ, ਆਪਣੇ ਆਪ ਨੂੰ ਪਰਖਣਾ ਚਾਹੀਦਾ। ਆਪਾਂ ਕਿੰਨਾ ਕੁ ਸਮਾਂ ਲੋਕਾਂ ਨੂੰ ਪਰਖੀ ਜਾਵਾਂਗੇ। ਨਾਨਕ ਪਰਖੇ ਆਪ ਕੋ ਤਾਂ ਪਾਰਖ ਜਾਣ। ਮੈਂ ਕੌਣ ਹਾਂ, ਮੈਂ ਸਰੀਰ ਹਾਂ ਕਿ ਮੈਂ ਸਰੀਰ ਨਹੀਂ? ਆਹ ਅੱਖਾਂ, ਨੱਕ, ਕੰਨ, ਮੂੰਹ, ਇਹ ਮੇਰੇ ਸਰੀਰ ਦੇ ਅੰਗ ਆ। ਮੈਂ ਇਹਨਾਂ ਰਾਹੀਂ ਦੇਖ ਸਕਦਾ, ਅੱਖਾਂ ਰਾਹੀਂ, ਨੱਕ ਰਾਹੀਂ, ਨਾਸਕਾ ਰਾਹੀਂ ਸੁੰਘ ਸਕਦਾ, ਜੀਭ ਰਾਹੀਂ ਚੱਖ ਸਕਦਾ। ਇਹ ਬਾਹਰਲਾ ਗਿਆਨ ਆ, ਇਹ ਬਾਹਰੀ ਗਿਆਨ ਹੋ ਗਿਆ। ਤੇ ਇਸ ਤਰ੍ਹਾਂ ਵੀ ਅੰਦਰੀਵ ਤੌਰ ਤੇ, ਅੰਦਰੂਨੀ ਤੌਰ ਤੇ ਵੀ ਗਿਆਨ ਬਹੁਤ ਜ਼ਿਆਦਾ ਬੰਦੇ ਨੂੰ ਆ ਜਾਂਦਾ ਜਦੋਂ ਅੰਦਰ ਝਾਕਦਾ ਆਪਦੇ। ਬਾਹਰ ਦੇਖਣ ਨੂੰ ਬਹੁਤ ਕੁਝ ਸੋਹਣਾ ਵਾ, ਪਰ ਅੱਖਾਂ ਬੰਦ ਕਰਕੇ ਆਪਣੇ ਅੰਦਰ ਦੇਖਣ ਨਾਲੋਂ ਕੁਝ ਵੀ ਨਹੀਂ ਸੋਹਣਾ। ਇਸ ਕਰਕੇ ਫਿਰ baba sri chand ji ਕਹਿੰਦੇ ਵੀ ਆਪਣੇ ਆਪ ਨੂੰ ਪਛਾਣਨਾ ਪਵੇਗਾ ਬੰਦੇ ਨੂੰ, ਸਮਝਣਾ ਪਵੇਗਾ, ਗੌਰ ਕਰਨੀ ਪਵੇਗੀ, ਅਭਿਆਸ ਕਰਨਾ ਪਵੇਗਾ, ਫੇਰ ਹੀ ਪਤਾ ਲੱਗੇਗਾ ਨਾ। ਇਹ ਬ੍ਰਹਮ ਵਿੱਦਿਆ ਹੁੰਦੀ ਹੈ, ਇਹ ਬਾਹਲੀ ਜ਼ਰੂਰੀ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਕਹਿੰਦੇ ਵੀ ਨਾਲ ਨਾਲ ਇਹਦਾ ਗਿਆਨ ਹੋਣਾ ਵੀ ਬਹੁਤ ਜ਼ਰੂਰੀ ਆ।
ਇਹਨੂੰ ਪੜ੍ਹੇ ਤੋਂ ਬਿਨਾਂ, ਸਮਝੇ ਤੋਂ ਬਿਨਾਂ ਰੱਬ ਨੂੰ ਪਾਉਣਾ ਬਹੁਤ ਔਖਾ ਹੋ ਜਾਂਦਾ। ਬੰਦੇ ਲਈ ਗਿਆਨ ਹੋਣਾ ਬਹੁਤ ਜ਼ਰੂਰੀ ਆ। ਬ੍ਰਹਮ ਵਿੱਦਿਆ ਸੁਣੇ ਸਮਝੇ ਬਿਨਾਂ ਮਨੁੱਖਤਾ ਦੀ ਜਾਂਚ ਨਹੀਂ ਆਉਂਦੀ। ਵਿੱਦਿਆ ਤਾਂ ਸਾਰੀਆਂ ਹੀ ਚੰਗੀਆਂ ਨੇ, ਪਰ ਆਹ ਬ੍ਰਹਮ ਵਿੱਦਿਆ ਸਭ ਤੋਂ ਚੰਗੀ ਆ। ਗੁਰਮੁਖ ਪਿਆਰਿਓ, ਬਾਬਾ ਜੀ ਨੇ ਇੱਥੇ ਕਿਸੇ ਵੀ ਚੀਜ਼ ਨੂੰ ਕੱਟਿਆ ਨਹੀਂ। ਇੱਦਾਂ ਨਹੀਂ ਆਖਿਆ ਕਿ ਤੁਸੀਂ ਪਰਿਵਾਰ ਨਾ ਪਾਲੋ, ਕੁਝ ਨਹੀਂ ਆਖਿਆ ਉਹਨਾਂ ਨੇ। ਉਹਨਾਂ ਨੇ ਤਾਂ ਆਖਿਆ ਬ੍ਰਹਮ ਵਿੱਦਿਆ ਬਾਹਲੀ ਜ਼ਰੂਰੀ ਆ। ਜੇ ਕੋਈ ਬੰਦਾ ਸਾਰੀ ਜ਼ਿੰਦਗੀ ਪੇਟ ਪਾਲਣ ਤੇ ਹੀ ਰੁੱਝਿਆ ਰਹੇ, baba sri chand ji ਕਹਿੰਦੇ ਇਹ ਗਿਆਨੀਆਂ ਵਾਲੀ ਗੱਲ ਥੋੜ੍ਹੀ ਆ, ਇਹ ਤਾਂ ਪਸ਼ੂ ਬਿਰਤੀ ਆ। ਫਿਰ ਪਸ਼ੂਆਂ ਤੇ ਬੰਦੇ ਵਿੱਚ ਕੀ ਫਰਕ ਰਹਿ ਜਾਊਗਾ? ਪਸ਼ੂ ਵੀ ਤਾਂ ਆਪਣਾ ਪੇਟ ਪਾਲਣ ਲਈ ਜੰਗਲਾਂ ਪਹਾੜਾਂ ਵਿੱਚ ਫਿਰਦੇ ਆ, ਘਾਹ ਤੂੜੀਆਂ ਰੂੜੀਆਂ ਤੇ ਫਿਰ ਕੇ ਪੇਟ ਭਰ ਲੈਂਦੇ ਆ, ਫਿਰ ਖਾਂਦੇ ਆ ਸਬਰ ਦੇ ਨਾਲ। ਉਹ ਫਿਰ ਕੀ ਕਰਦੇ ਆ, ਕਹਿ ਦਿੰਦੇ ਆ ਜਿੰਨਾ ਰੱਬ ਨੇ ਦਿੱਤਾ ਠੀਕ ਆ, ਹਜਮ ਕਰਦੇ ਆ ਤੇ ਸੌਂ ਜਾਂਦੇ ਆ। ਇਹ ਫਿਰ ਬੱਚੇ ਦੇ ਵਿੱਚ, ਇਨਸਾਨ ਦੇ ਤੇ ਪਸ਼ੂ ਦੇ ਵਿੱਚ ਕੀ ਫਰਕ ਰਹਿ ਗਿਆ? ਕੋਈ ਫਰਕ ਨਹੀਂ ਰਹਿ ਗਿਆ। ਕੁਝ ਬੰਦੇ ਆ ਜਿਹੜੇ ਕਰਤੂਤ ਪਸ਼ੂ ਕੀ ਮਾਨਸ ਜਾਤ, ਜਾਮਾ ਭਾਵੇਂ ਇਨਸਾਨਾਂ ਵਾਲਾ ਹੈ ਉਹਨਾਂ ਦਾ, ਪਰ ਕੰਮ ਉਹਨਾਂ ਦੇ ਪਸ਼ੂਆਂ ਵਾਲੇ ਹੀ ਆ। ਕਈ ਬੰਦੇ ਜਿਹੜੇ ਆ, baba sri chand ji ਕਹਿੰਦੇ ਚੋਰੀਆਂ ਕਰਦੇ ਆ, ਲੁੱਟਾਂ ਖੋਹਾਂ ਕਰਦੇ ਆ, ਦੂਜਿਆਂ ਦੇ ਹੱਕ ਖੋਹ ਲੈਂਦੇ ਆ, ਵੱਢੀ ਲੈਂਦੇ ਆ, ਗਰੀਬਾਂ ਨੂੰ ਮਾਰਦੇ ਆ। ਇਹ ਇਸ ਤਰ੍ਹਾਂ ਭਾਈ ਜਿਹੜੇ ਲੋਕ ਆ ਜੋ ਵੀ ਕਰਦੇ ਆ ਬਹੁਤ ਪਛਤਾਉਣਗੇ। ਇਹ ਪਸ਼ੂਆਂ ਨਾਲੋਂ ਵੀ ਭੈੜੇ ਆ, ਬਹੁਤ ਮਾੜੇ ਲੋਕ ਆ ਇਹ। ਇਸ ਕਰਕੇ ਆਪਣੇ ਜੀਵਨ ਨੂੰ ਪਵਿੱਤਰ ਬਣਾਉਣ ਵਾਸਤੇ ਧਾਰਮਿਕ ਵਿੱਦਿਆ ਪੜ੍ਹਨੀ ਬਹੁਤ ਜ਼ਰੂਰੀ ਆ। ਤਾਂ ਅੱਜ ਆਪਣੇ ਲੋਕ ਕੀ ਕਹਿ ਦਿੰਦੇ ਆ ਧਾਰਮਿਕ ਗ੍ਰੰਥਾਂ ਨੂੰ, ਸਾਨੂੰ ਤਾਂ ਜੀ ਇਹਨਾਂ ਤੇ ਯਕੀਨ ਨਹੀਂ ਰਿਹਾ, ਇਹਨਾਂ ਵਿੱਚ ਤਾਂ ਗੱਪ ਤੇ ਪਖੰਡ ਲਿਖੇ ਹੋਏ ਆ। ਹਾਂ ਭਾਈ, ਇਸ ਤਰ੍ਹਾਂ ਜਿਹੜੇ ਲੋਕ ਕਹਿੰਦੇ ਆ ਉਹਨਾਂ ਦੀ ਆਪਣੀ ਜ਼ਿੰਦਗੀ ਹੀ ਪਖੰਡ ਹੁੰਦੀ ਆ, ਉਹਨਾਂ ਨੂੰ ਗਿਆਨ ਨਹੀਂ ਹੁੰਦਾ, ਉਹਨਾਂ ਨੂੰ ਸਮਝ ਨਹੀਂ ਹੁੰਦੀ। ਇਸ ਤਰ੍ਹਾਂ ਦੇ ਅਮੋਲਕ ਬਚਨਾਂ ਨਾਲ baba sri chand ji ਨੇ ਆਏ ਹੋਏ ਪ੍ਰਸ਼ਨੋਤਰੀਆਂ ਦੇ ਜਵਾਬ ਦਿੱਤੇ ਆ ਤੇ ਗ੍ਰਹਿਸਤ ਦਾ ਜੀਵਨ ਸੁਥਰਾ ਤੇ ਸੁਚੱਜਾ ਬਣਾਉਣ ਦਾ ਉਪਦੇਸ਼ ਦੇ ਕੇ ਉਹਨਾਂ ਨੂੰ ਨਿਹਾਲ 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 ਕੀਤਾ। ਗੁਰਮੁਖ ਪਿਆਰਿਓ, ਇਹ baba sri chand ji ਨਾ ਤੇ ਬਹੁਤ ਪ੍ਰੇਮ ਨਾਲ ਜਵਾਬ ਦਿੰਦੇ ਹੁੰਦੇ ਸੀਗੇ, ਇੱਦਾਂ ਨਹੀਂ। ਕਈ ਵਾਰੀ ਸਾਨੂੰ ਲੱਗਦਾ ਇਹਨਾਂ ਦਾ ਸਰੂਪ ਜੀ ਥੋੜ੍ਹਾ ਗੁੱਸੇ ਵਾਲਾ ਹੈ, ਨਹੀਂ ਜੀ ਨਹੀਂ, ਇਹ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਆ, ਇਹ ਤਾਂ ਬਹੁਤ ਪਿਆਰ ਨਾਲ ਸੰਗਤ ਵਿੱਚ ਵਿਚਰਦੇ ਰਹੇ ਆ। ਹਾਂ, ਸੰਗਤਾਂ ਨੇ ਇਹਨਾਂ ਦਾ ਸਤਿਕਾਰ ਵੀ ਬੜਾ ਕੀਤਾ ਵੀ ਇਹ ਤਾਂ ਗੁਰੂ ਸਾਹਿਬ ਜੀ ਦੇ ਸਾਡੇ ਸਾਹਿਬਜ਼ਾਦੇ ਆ, ਇਹ ਤਾਂ ਬਾਬਾ ਨਾਨਕ ਜੀ ਦੇ ਵੱਡੇ ਪੁੱਤਰ ਆ, ਇਹਨਾਂ ਦਾ ਬਹੁਤ ਅਦਬ ਕੀਤਾ ਸੀਗਾ। ਅੱਜ ਵੀ ਇਹਨਾਂ ਦੀ ਗੱਦੀ ਤੇ ਜਿਹੜੇ ਬੈਠਦੇ ਆ ਅੱਗੇ ਅੱਗੇ ਅੱਗੇ, ਭਾਵੇਂ ਇਹਨਾਂ ਨੂੰ ਮੰਨਦੇ ਉਹ ਤਪੱਸਿਆ ਬਹੁਤ ਕਰਦੇ ਆ, ਉਹਨਾਂ ਤਪ ਬਹੁਤ ਹੁੰਦਾ ਉਹਨਾਂ ਦਾ, ਉਹਨਾਂ ਦੇ ਮੱਥੇ ਤੇ ਵੱਖਰਾ ਹੀ ਤੇਜ ਹੁੰਦਾ। ਜਿਹੜੇ baba sri chand ji ਦੀ ਜਿਵੇਂ ਗੱਦੀ ਚੱਲਦੀ ਆਉਂਦੀ ਆ, ਇਹਨਾਂ ਨੂੰ ਮੰਨਦੇ ਆ, ਉਹ ਵੀ ਇਹਨਾਂ ਵਾਂਗ ਤਪ ਕਰਦੇ ਆ।
ਉਹ ਵੀ ਇਹਨਾਂ ਵਾਂਗ ਸਮਾਧੀਆਂ ਲਾਉਂਦੇ ਆ। ਗੁਰਮੁਖ ਪਿਆਰਿਓ, ਗੁਰਮਤਿ ਦੇ ਵਿੱਚ ਜੋ ਸਾਨੂੰ ਦੱਸਿਆ ਗਿਆ ਵੀ ਪਰਿਵਾਰ ਪਾਲਦੇ ਹੋਏ ਨਾਮ ਵੀ ਜਪਣਾ, ਨਾਲ ਘਰ ਦੇ ਜੀਆਂ ਨੂੰ ਵੀ ਪਾਲਣਾ, ਛੱਡ ਕੇ ਵੀ ਨਹੀਂ ਜਾਣਾ, ਉਹਨਾਂ ਨੂੰ ਭੱਜਣਾ ਨਹੀਂ, ਜ਼ਿੰਮੇਵਾਰੀਆਂ ਵੀ ਨਿਭਾਉਣੀਆਂ, ਕਬੀਲਦਾਰੀ ਵੀ ਸਾਂਭਣੀ ਆ, ਸਭ ਕੁਝ ਕਰਨਾ। ਇਹ ਤੁਹਾਨੂੰ ਇੱਕ ਬ੍ਰਹਮ ਵਿੱਦਿਆ ਜੇ ਹੋਊਗੀ ਤੁਹਾਡੇ ਕੋਲ, ਧਾਰਮਿਕ ਸਿੱਖਿਆ ਹੋਊਗੀ, ਫਿਰ ਤੁਸੀਂ ਚੰਗੇ ਡਾਕਟਰ ਬਣੋਗੇ, ਚੰਗੇ ਵੈਦ ਬਣੋਗੇ। ਨਹੀਂ, ਜਿਹੜੇ ਡਾਕਟਰ ਆ ਰੱਬ ਨੂੰ ਨਹੀਂ ਮੰਨਦੇ, ਉਹ ਗਲਾ ਹੀ ਵੱਢੀ ਜਾਂਦੇ ਆ, ਇੰਨੇ ਇੰਨੇ ਪੈਸੇ ਲਈ ਜਾਂਦੇ ਹਸਪਤਾਲਾਂ 'ਚ, ਕਚਹਿਰੀਆਂ 'ਚ ਲੋਕ ਰਿਸ਼ਵਤ ਲਈ ਜਾਂਦੇ ਆ। ਤਾਂ ਚੰਗਾ ਇਨਸਾਨ ਬਣਨ ਲਈ ਵਿੱਦਿਆ, ਧਾਰਮਿਕ ਵਿੱਦਿਆ ਬੜੀ ਜ਼ਰੂਰੀ ਆ। ਇਹ baba sri chand ji ਨੇ ਤੱਤਸਾਰ ਕੱਢਿਆ। ਬਾਕੀ ਉਹਨਾਂ ਆਖਿਆ ਵਿੱਦਿਆ ਕੋਈ ਵੀ ਪੜ੍ਹੀ ਜਾਵੇ, gyan ਜਿੰਨਾ ਬੰਦੇ ਨੂੰ ਮਿਲੀ ਜਾਵੇ ਥੋੜ੍ਹਾ ਹੀ ਹੁੰਦਾ। ਤਾਂ ਇਹ baba sri chand ji ਨੇ ਸਵਾਲਾਂ ਦੇ ਜਵਾਬ ਦਿੱਤੇ ਸੀਗੇ। ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ। ਗੁਰਮੁਖ ਪਿਆਰਿਓ, ਸਾਨੂੰ ਵੀ ਜੋ baba sri chand ji ਨੇ ਕਿਹਾ, ਇਹ ਸਿੱਖਿਆ ਜਿਹੜੀ ਆ ਗ੍ਰਹਿਣ ਕਰਨੀ ਚਾਹੀਦੀ ਆਪਣੇ ਜੀਵਨ ਦੇ ਵਿੱਚ। ਬਹੁਤ ਚੰਗੀ ਸਿੱਖਿਆ ਉਹਨਾਂ ਨੇ ਦਿੱਤੀ ਸੀਗੀ। ਸਵਾਲੀਆਂ ਦੇ ਸਵਾਲਾਂ ਦੇ ਜਵਾਬ ਵੀ ਦੇ ਦਿੱਤੇ। ਉਹਨਾਂ ਨੇ baba sri chand ji ਨੂੰ ਮੱਥਾ ਟੇਕਿਆ, ਆਖਿਆ, ਬਾਬਾ ਜੀ ਤੁਸੀਂ ਤਾਂ ਸਾਡੇ ਸਾਰੇ ਸਵਾਲਾਂ ਦੇ ਜਵਾਬ ਦੇ ਦਿੱਤੇ। ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਗੁਰੂ ਨਾਨਕ ਸਾਹਿਬ ਜੀ। ਸਤਿਗੁਰੂ ਮਹਾਰਾਜ ਰਹਿਮਤ ਕਰਨ। ਪੜ੍ਹੀ ਸੁਣੀ ਬਾਣੀ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਗੁਰ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣੀਏ। ਭੁੱਲ ਚੁੱਕ ਦੀ ਖਿਮਾ ਜੀ। ਆਓ ਸਾਰੇ ਜਾਣੇ ਭਾਈ, ਇੱਕ ਬੇਨਤੀ ਜਿਹੜੀ ਆ ਮੈਂ ਆਪ ਜੀ ਨੂੰ ਵਾਰ-ਵਾਰ ਕਰਦਾ ਹੁੰਨਾ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਬੜੇ ਸੋਹਣੇ ਲੱਗੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।